ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਇਹਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਠੀਕ ਹੈ। ਇਹਨੂੰ ਆਪਾਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ ਜਾਂ ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ। ਮਲਟੀ ਕਲਰ ਕੋਈ ਵੀ ਆਪਣਾ ਜਿਹੜਾ ਪ੍ਰੋਜੈਕਟ ਆਪਾਂ ਤਿਆਰ ਕਰ ਸਕਦੇ ਹਾਂ। ਦੇਖੋ, ਕਈ ਵਾਰ ਆਪਣੇ ਕੋਲ ਜਿਹੜੀ ਕਈ ਰੰਗਾਂ ਦੀ ਪੱਛਮ ਥੋੜੀ ਥੋੜੀ ਬਚ ਜਾਂਦੀ ਹੈ, ਹਨਾ, ਤੇ ਉਹਨੂੰ ਆਪਾਂ ਇਸ ਤਰ੍ਹਾਂ ਵਰਤ ਸਕਦੇ ਹਾਂ। ਜਿਵੇਂ ਦੇਖੋ, ਨੀਚੇ ਬਾਰਡਰ ਬਣਾ ਕੇ ਜਿਹੜਾ ਇਹ ਆਪਾਂ ਗੈਪ ਲਈ ਸਲਾਈਆਂ ਦੇਣੀਆਂ, ਜਿਵੇਂ ਇਹ ਵਾਈਟ ਕਲਰ ਹੋ ਗਿਆ, ਫਿਰ ਇੱਥੇ ਜਿਵੇਂ ਰੈੱਡ ਹੋ ਗਿਆ, ਉੱਪਰ ਵਾਈਟ ਕਲਰ, ਫਿਰ ਸਲਾਈਆਂ ਗੈਪ ਦੀਆਂ ਦੇ ਕੇ, ਫਿਰ ਗ੍ਰੀਨ ਹੋ ਗਿਆ, ਫਿਰ ਗੈਪ ਦੇ ਕੇ ਵਾਈਟ ਦੀਆਂ ਇਹ ਸਲਾਈਆਂ, ਫਿਰ ਉੱਪਰ ਕੋਈ ਹੋਰ ਕਲਰ ਹੋ ਗਿਆ, ਠੀਕ ਹੈ। ਇਹਦੇ ਨਾਲ ਆਪਣਾ ਬਹੁਤ ਹੀ ਸੋਹਣਾ ਪ੍ਰੋਜੈਕਟ ਕੋਈ ਬਣ ਕੇ ਤਿਆਰ ਹੋਊਗਾ, ਜਿਵੇਂ ਕੋਈ ਬੱਚਿਆਂ ਦਾ ਤਿਆਰ ਕਰ ਲਓ, ਕੋਟੀ ਸਵੈਟਰ ਜਾਂ ਆਪਣੀ ਕਰ ਲਓ, ਠੀਕ ਹੈ। ਜਿਹਨੂੰ ਇੱਕ ਰੰਗ ਵਿੱਚ ਤੁਸੀਂ ਬਣਾਉਣਾ ਤਾਂ ਇੱਕ ਰੰਗ ਵਿੱਚ ਵੀ, ਜਿਵੇਂ ਮੈਂ ਹੁਣ ਇੱਕ ਰੰਗ ਵਿੱਚ ਬਣਾ ਕੇ ਤੁਹਾਨੂੰ ਦੱਸ ਰਹੀ ਹਾਂ, ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਆ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਠੀਕ ਹੈ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ। ਜਿਹੜੀਆਂ ਇਹ ਗੈਪ ਲਈ ਮੈਂ ਸਲਾਈਆਂ ਰੱਖੀਆਂ, ਇਹ ਮੈਂ ਚਾਰ ਸਲਾਈਆਂ ਰੱਖੀਆਂ, ਠੀਕ ਹੈ। ਤੁਸੀਂ ਇਹ ਜ਼ਿਆਦਾ ਵੀ ਰੱਖ ਸਕਦੇ ਹੋ ਤੇ ਚਾਰ ਸਲਾਈਆਂ ਵੀ ਰੱਖ ਸਕਦੇ ਹੋ। ਗੈਪ ਵਾਲੀਆਂ ਸਲਾਈਆਂ ਤੁਸੀਂ ਜਿਵੇਂ ਤੁਹਾਨੂੰ ਜਿੰਨੀਆਂ ਰੱਖਣੀਆਂ ਹੋਣ ਤੁਸੀਂ ਉਨੀਆਂ ਰੱਖ ਸਕਦੇ ਹੋ, ਠੀਕ ਹੈ। ਦੋ ਵੀ ਰੱਖ ਸਕਦੇ ਹੋ, ਚਾਰ ਵੀ, ਛੇ ਵੀ, ਜ਼ਿਆਦਾ ਵੀ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਅੱਜ ਦੇ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਦੀ ਫਸਟ ਰੋ ਹੋਊਗੀ ਰਾਈਟ ਸਾਈਡ ਤੋਂ ਸ਼ੁਰੂ, ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾ ਲਓ ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਡਿਜ਼ਾਈਨ ਦੀ ਆ ਗਈ ਪਹਿਲੀ ਸਿਲਾਈ ਸ਼ੁਰੂ ਕਰਦੇ ਹਾਂ ਆਪਾਂ, ਠੀਕ ਹੈ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਈਵਨ ਨੰਬਰ ਵਿੱਚ। ਪਹਿਲਾ ਕੁੰਡਾ ਬਣਾਓ ਚਾਹੇ ਉਤਾਰੋ, ਠੀਕ ਹੈ। ਸਾਰੀ ਸਿਲਾਈ ਫਸਟ ਰੋ ਰਾਈਟ ਸਾਈਡ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਆਸਾਨੀ ਨਾਲ ਉਹਨਾਂ ਨੂੰ ਬਣਾ ਸਕੋ, ਠੀਕ ਹੈ। ਸਿੱਧੇ ਉਲਟੇ ਦਾ ਤੁਸੀਂ ਬੁਣਾਈ ਦਾ ਕੰਮ ਜਿਹੜਾ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਤੁਸੀਂ ਬਣਾ ਲਓਗੇ, ਕੋਈ ਵੀ ਇਹਦੇ ਵਿੱਚ ਮੁਸ਼ਕਲ ਨਹੀਂ ਡਿਜ਼ਾਈਨ ਬਣਾਉਣ ਵਿੱਚ। ਦੋ ਸਲਾਈਆਂ 'ਚ ਕੰਪਲੀਟ ਹੋ ਜਾਂਦਾ।
ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਕੰਪਲੀਟ ਕਰ ਲਈ ਰਾਈਟ ਸਾਈਡ ਤੋਂ, ਠੀਕ ਹੈ। ਦੂਸਰੀ ਸਿਲਾਈ ਬਣਾਵਾਂਗੇ ਆਪਾਂ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਆਪਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ। ਇਹ ਆਪਣੀਆਂ ਗੈਪ ਲਈ ਸਿਲਾਈਆਂ ਆਪਾਂ ਬਣਾ ਰਹੇ ਹਾਂ, ਜਿਹੜੇ ਵਿੱਚ ਆਪਾਂ ਗੈਪ ਦੇਣਾ, ਠੀਕ ਹੈ। ਦੂਸਰੀ ਸਿਲਾਈ ਹੋ ਗਈ ਕੰਪਲੀਟ ਥਰਡ ਰੋ ਰਾਈਟ ਸਾਈਡ ਤੋਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਉਲਟੀ।
ਲਓ ਜੀ, ਗੈਪ ਦੀਆਂ ਚਾਰ ਸਲਾਈਆਂ ਹੋ ਗਈਆਂ ਕੰਪਲੀਟ ਇਸ ਤਰ੍ਹਾਂ, ਠੀਕ ਹੈ। ਹੁਣ ਡਿਜ਼ਾਈਨ ਦੀਆਂ ਆ ਗਈਆਂ ਦੋ ਸਲਾਈਆਂ, ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਇਹ ਦੋ ਸਲਾਈਆਂ ਆ ਗਈਆਂ ਉੱਪਰ, ਦੇਖੋ ਇਸ ਤਰ੍ਹਾਂ। ਪਹਿਲਾਂ ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਵਾਧੂ ਕੁੰਡਾ। ਹੁਣ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਡਿਜ਼ਾਈਨ ਆਪਣਾ ਸ਼ੁਰੂ ਹੋ ਗਿਆ ਇੱਥੋਂ, ਠੀਕ ਹੈ। ਇੱਕ ਕੁੰਡਾ ਸਿੱਧਾ ਬਣਾ ਕੇ ਹੁਣ ਆਪਣਾ ਇੱਥੋਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਸ਼ੁਰੂ ਹੋਊਗਾ। ਇਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਪਹਿਲਾਂ ਬਣਾ ਲੈਣੇ ਆ। ਦੋ ਕੁੰਡੇ ਛੱਡ ਕੇ ਆਪਾਂ ਇਸ ਤਰ੍ਹਾਂ ਦੇਖੋ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਥੋੜਾ ਜਿਹਾ ਲੂਜ ਰੱਖਾਂਗੇ, ਜ਼ਿਆਦਾ ਲੂਜ ਨਹੀਂ ਰੱਖਣਾ। ਫਿਰ ਜਿਹੜੇ ਆਪਣੇ ਇਹ ਦੋ ਕੁੰਡੇ ਆ, ਇਹ ਦੋ ਕੁੰਡਿਆਂ ਦਾ ਬਣਾ ਲਾਂਗੇ ਫਰੰਟ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਦਾ ਆਪਾਂ ਡਿਜ਼ਾਈਨ ਇਸ ਸਿਲਾਈ ਤੇ ਬਣਾਉਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਇਸ ਤਰ੍ਹਾਂ। ਜਿਹੜੇ ਦੋ ਕੁੰਡੇ ਛੱਡੇ ਆ, ਇਹਨਾਂ ਨੂੰ ਫਰੰਟ ਸਾਈਡ ਤੋਂ ਦੋ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ। ਜਿਹੜੇ ਦੋ ਕੁੰਡੇ ਛੱਡੇ ਆ ਫਰੰਟ ਤੋਂ ਦੋ ਦਾ ਇੱਕ ਬਣਾ ਦੇਣਾ। ਇਹੀ ਆਪਣਾ ਡਿਜ਼ਾਈਨ ਹੈ ਦੋ ਦੋ ਕੁੰਡਿਆਂ ਵਾਲਾ। ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਫਰੰਟ ਸਾਈਡ ਤੋਂ ਇੱਕ ਕਰ ਦੇਣਾ, ਠੀਕ ਹੈ, ਇਸ ਤਰ੍ਹਾਂ। ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਫਰੰਟ ਸਾਈਡ ਤੋਂ ਇੱਕ ਕਰ ਦੇਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਫਰੰਟ ਤੋਂ ਇੱਕ ਕਰ ਦੇਣਾ, ਠੀਕ ਹੈ, ਇਸ ਤਰ੍ਹਾਂ। ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਦੋ ਕੁੰਡਿਆਂ ਦਾ ਫਰੰਟ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਫਰੰਟ ਤੋਂ ਇੱਕ ਬਣਾ ਦੇਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਦੋ ਦਾ ਫਰੰਟ ਤੋਂ ਇੱਕ ਬਣਾ ਦੇਣਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ।
ਠੀਕ ਹੈ। ਲਾਸਟ ਤੇ ਦੇਖੋ, ਜਿਵੇਂ ਆਪਾਂ ਸਟਾਰਟਿੰਗ 'ਚ ਬਣਾਏ ਉਸੇ ਤਰ੍ਹਾਂ ਕੁੰਡੇ ਆਉਣੇ ਚਾਹੀਦੇ ਆਪਣੇ। ਦੋ ਕੁੰਡੇ ਇਸ ਤਰ੍ਹਾਂ ਸਿੱਧੇ ਆ ਗਏ, ਠੀਕ ਹੈ। ਦੇਖੋ, ਡਿਜ਼ਾਈਨ ਦੀ ਇੱਕ ਸਿਲਾਈ ਕਹਿ ਲਓ ਜਾਂ ਚਾਰ ਸਲਾਈਆਂ ਗੈਪ ਦੀਆਂ ਪੰਜਵੀਂ ਸਿਲਾਈ ਕਹਿ ਲਓ, ਠੀਕ ਹੈ। ਛੇਵੀਂ ਤੇ ਲਾਸਟ ਸਿਲਾਈ ਆ ਗਈ ਆਪਣੀ, ਕਿਉਂਕਿ ਵਿੱਚ ਗੈਪ ਦੀਆਂ ਸਲਾਈਆਂ ਹੁੰਦੀਆਂ ਚਾਰ। ਇਹ ਡਿਜ਼ਾਈਨ ਜਿਹੜਾ ਆਪਣਾ ਦੋ ਸਲਾਈਆਂ ਦਾ ਹੀ ਹੈ। ਪਹਿਲਾ ਕੁੰਡਾ ਉਤਾਰੋ, ਚਾਹੇ ਬੁਣੋ, ਥ੍ਰੈਡ ਕਰੋ ਪਿੱਛੇ। ਜਿਹੜਾ ਹੁਣ ਦੇਖੋ, ਇਹ ਆਪਾਂ ਸਿੱਧਾ ਕੁੰਡਾ ਬਣਾਇਆ ਉਧਰ ਤੇ ਆਪਣੇ ਕੋਲ ਇਹ ਦੋ ਜੋੜੇ ਵਾਲੇ ਕੁੰਡੇ ਆ, ਠੀਕ ਹੈ। ਦੇਖੋ, ਇੱਕ ਆਪਾਂ ਇਹ ਜੋੜੇ ਵਿੱਚੋਂ ਕੁੰਡਾ ਲੈਣਾ ਤੇ ਇੱਕ ਹੀ, ਬਾਕੀ ਡਿਜ਼ਾਈਨ ਉਸੇ ਤਰ੍ਹਾਂ ਹੀ ਚੱਲੂਗਾ, ਬਸ ਸਟਾਰਟਿੰਗ 'ਚ ਚੇਂਜ ਕਰਨਾ ਆਪਾਂ ਡਿਜ਼ਾਈਨ। ਇੱਕ ਕੁੰਡਾ ਜੋੜੇ ਵਿੱਚੋਂ ਲੈਣਾ, ਇੱਕ ਹੀ, ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਡਿਜ਼ਾਈਨ ਉਹੀ ਆਪਣਾ, ਫਿਰ ਦੋ ਕੁੰਡਿਆਂ ਦਾ ਫਰੰਟ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਕੁੰਡੇ ਲੂਜ਼ ਕਰ ਲੈਣੇ ਥੋੜ੍ਹੇ ਜਿਹੇ ਆਪਾਂ ਇਸ ਤਰ੍ਹਾਂ ਪਹਿਲਾਂ, ਦੇਖੋ, ਫਿਰ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਦੇਖੋ, ਡਿਜ਼ਾਈਨ ਉਹੀ ਹੈ। ਹੁਣ ਇੱਕ ਕੁੰਡਾ ਆਪਣਾ ਇਹ ਹੋ ਗਿਆ, ਇੱਕ ਲੈਣਾ ਜੋੜੇ ਵਿੱਚੋਂ ਇਸ ਤਰ੍ਹਾਂ, ਦੇਖੋ, ਠੀਕ ਹੈ। ਡਿਜ਼ਾਈਨ ਉਹੀ, ਬਸ ਇਹੀ ਚੇਂਜ ਕਰਨਾ ਆਪਾਂ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਛੱਡੇ ਹੋਏ ਕੁੰਡਿਆਂ ਦਾ ਦੋ ਦਾ ਇੱਕ ਬਣਾ ਦੇਣਾ। ਫਿਰ ਦੋ ਕੁੰਡੇ ਛੱਡ ਲੈਣੇ ਉਸੇ ਤਰ੍ਹਾਂ, ਇੱਕ ਜੋੜੇ ਚੋਂ ਲੈ ਲੈਣਾ, ਇੱਕ ਇੱਧਰੋਂ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਫਰੰਟ ਤੋਂ ਇੱਕ ਕਰ ਦੇਣਾ, ਠੀਕ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ।
ਸਾਰੀ ਸਿਲਾਈ ਲਾਸਟ ਤੱਕ ਇਸੇ ਤਰ੍ਹਾਂ ਹੀ ਬਣਾਉਣੀ। ਲਾਸਟ ਤੇ ਦੇਖੋ ਆਪਣੇ ਇਸ ਤਰ੍ਹਾਂ ਕੁੰਡੇ ਰਹਿ ਜਾਂਦੇ ਆ, ਠੀਕ ਹੈ। ਇਸ ਤਰ੍ਹਾਂ ਬਣਾ ਲੈਣੇ ਆ। ਲਾਸਟ ਵਾਲਾ ਉਲਟਾ ਬਣਾ ਲੈਣੇ, ਕਿਉਂਕਿ ਉਲਟੇ ਪਾਸੇ ਦੀ ਸਿਲਾਈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ, 6 ਸਿਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ, ਠੀਕ ਹੈ। ਤੇ ਚਲੋ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰਾ ਸਮਝਾਉਣ ਦਾ ਤਰੀਕਾ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗਦਾ। ਠੀਕ ਹੈ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਤੇ ਸੋਹਣਾ ਡਿਜ਼ਾਈਨ ਲੈ ਕੇ। ਧੰਨਵਾਦ।